ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਲਜੀਤ ਸਿੰਘ ਖਾਲਸਾ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ। ਸੋ ਭਾਈ ਵੇਖ ਸਕਦੇ ਜੇ ਕਿ ਖਨੌਰੀ ਬਾਰਡਰ ਤੇ ਅੱਜ ਤਿੰਨ ਤਰੀਕ ਦੀ ਰਾਤ ਭਾਵੇਂ ਕੜਾਕੇ ਦੀ ਠੰਡ ਆ, ਫਿਰ ਵੀ ਸੰਗਤਾਂ ਦਾ ਉਤਸ਼ਾਹ ਤੁਸੀਂ ਵੇਖ ਸਕਦੇ ਜੇ। ਨੌਜਵਾਨ ਬੱਚੇ, ਮੈਂ ਦੱਸ ਦੇਣਾ ਚਾਹੁੰਦਾ ਵੀ ਜਿੱਥੇ ਬਜ਼ੁਰਗ ਆ ਅੱਸੀ ਅੱਸੀ ਨੱਬੇ ਨੱਬੇ ਸਾਲ ਦੇ, ਉੱਥੇ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਜਿਹੜੇ ਨੇ ਉਹ ਵੀ ਇਸ ਲੰਗਰ ਦੇ ਵਿੱਚ ਵੱਡੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਨੇ। ਔਰ ਤੁਸੀਂ ਵੇਖ ਸਕਦੇ ਜੇ ਕਿ ਇੱਧਰ ਮਾਈ ਭਾਗੋ ਦੀਆਂ ਵਾਰਸਾਂ, ਸਾਡੀਆਂ ਮਾਤਾਵਾਂ ਭੈਣਾਂ, ਭਾਵੇਂ ਕੜਾਕੇ ਦੀ ਠੰਡ ਆ, ਪਰ ਇਸ ਅੰਦੋਲਨ ਦੇ ਪ੍ਰਤੀ ਉਤਸ਼ਾਹ, ਅੰਦੋਲਨ ਦੇ ਵਿੱਚ ਜੋ ਲੰਗਰ ਚੱਲ ਰਿਹਾ ਵਾ, ਜਿੱਥੇ ਕੱਲ ਚਾਰ ਤਰੀਕ ਨੂੰ ਲਗਭਗ ਤੀਹ ਤੋਂ ਭਰਾਓ ਪੈਂਤੀ ਹਜ਼ਾਰ ਸੰਗਤ ਜਿਹੜੀ ਆ ਉਹ ਪ੍ਰਸ਼ਾਦਾ ਛਕੂਗੀ, ਗੁਰੂ ਕੇ ਲੰਗਰ ਛਕੂਗੀ। ਔਰ ਬੇਨਤੀ ਕਰਦੇ ਆ ਵੀਰੋ ਕਿ ਡੱਲੇਵਾਲ ਸਾਹਿਬ ਨੂੰ ਕੱਲ ਚਾਲੀ ਦਿਨ ਹੋ ਜਾਣੇ ਆ ਪੂਰੇ ਬਿਨਾਂ ਕੁਝ ਖਾਦੇ ਪੀਤੇ, ਅੰਨ ਦਾ ਇੱਕ ਦਾਣਾ ਉਹਨਾਂ ਨੇ ਮੂੰਹ 'ਚ ਨਹੀਂ ਪਾ ਕੇ ਵੇਖਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ। ਉਹ ਕਿਸ ਕਰਕੇ? ਪੂਰੇ ਪੰਜਾਬ ਕਰਕੇ, ਪੰਜਾਬ ਦੀਆਂ ਜ਼ਮੀਨਾਂ, ਨਸਲਾਂ ਅਤੇ ਫਸਲਾਂ ਨੂੰ ਬਚਾਉਣ ਕਰਕੇ। ਮੈਂ ਬੇਨਤੀ ਕਰਦਾ ਸਮੁੱਚੇ ਪੰਜਾਬ ਨੂੰ, ਉਹਦੇ ਵਿੱਚ ਦੁਕਾਨਦਾਰ ਵੀਰਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ, ਹਰ ਤਬਕੇ ਦੇ ਪ੍ਰਾਣੀ ਨੂੰ ਬੇਨਤੀ ਕਰਦੇ ਹਾਂ ਕਿ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ, ਜ਼ਿਲ੍ਹਿਆਂ ਚੋਂ, ਸ਼ਹਿਰਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਦੇ ਵਿੱਚ ਪਹੁੰਚੋ। ਡੱਲੇਵਾਲ ਸਾਹਿਬ ਜਿਹੜੇ ਨੇ ਉਹਨਾਂ ਦਾ ਇੱਕ ਹੀ ਸੁਪਨਾ ਆ ਕਿ ਅੰਦੋਲਨ ਨੂੰ ਫਤਿਹ ਕਰਨਾ ਆ, ਭਾਵੇਂ ਉਹਦੇ ਵਾਸਤੇ ਮੈਨੂੰ ਆਪਣੀ ਜ਼ਿੰਦਗੀ ਜਿਹੜੀ ਜਾਨ ਆ ਉਹ ਕੁਰਬਾਨ ਕਰਨੀ ਪਵੇ। ਸੋ ਸਾਡਾ ਵੀ ਇਹ ਫਰਜ਼ ਬਣਦਾ ਵਾ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਹਾਜ਼ਰੀਆਂ ਭਰੀਏ। ਭਰਾਓ, ਇਹ ਕੋਈ ਛੋਟੀ ਗੱਲ ਨਹੀਂ ਆ ਕਿ ਇੱਕ ਆਗੂ, ਇੱਕ ਪ੍ਰਧਾਨ ਜੋ ਅਗਵਾਈ ਕਰ ਰਿਹਾ ਸਾਰੀ ਜਥੇਬੰਦੀ ਦੀ, ਉਹ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ ਤੁਹਾਡੇ ਪੰਜਾਬ ਨੂੰ ਬਚਾਉਣ ਵਾਸਤੇ। ਸਾਡਾ ਇਹ ਫਰਜ਼ ਬਣਦਾ ਵਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਵੀ ਰਾਖੀ ਕਰੀਏ, ਕਿਉਂਕਿ ਪ੍ਰਸ਼ਾਸਨ ਮੁੜ ਮੁੜ ਕੇ ਉਹ ਹਰਕਤਾਂ ਕਰ ਰਿਹਾ ਵਾ। ਸਾਡੇ ਜੋ ਸਬਰ ਦਾ ਜਵਾਬ ਆ ਉਹ ਜ਼ਬਰ ਦੇ ਨਾਲ ਦੇ ਰਿਹਾ ਪ੍ਰਸ਼ਾਸਨ ਆ। ਪਿਛਲੇ ਦਿਨੀ ਵੀ, ਕੱਲ ਵੀ, ਪਰਸੋਂ ਵੀ ਚਾਰ ਚਫੇਰੇ ਜਿਹੜੀ ਆ ਫੌਜ ਤਾਇਨਾਤ ਕੀਤੀ ਗਈ ਆ ਖਨੌਰੀ ਬਾਰਡਰ ਦੇ ਉੱਤੇ। ਪਰ ਇਹ ਵੀਰੋ ਤੁਹਾਡੀ ਤਾਕਤ ਆ, ਤੁਹਾਡੇ ਏਕੇ ਦੀ ਤਾਕਤ ਆ, ਤੁਹਾਡੇ ਝੰਡੇ ਦੀ ਤਾਕਤ ਆ, ਜੋ ਪ੍ਰਸ਼ਾਸਨ ਜਿਹੜਾ ਵਾ ਉਹ ਦੁਬਾਰਾ ਮੂੰਹ ਨਹੀਂ ਕਰ ਰਿਹਾ ਤੁਹਾਡੇ ਅੰਦੋਲਨ ਵੱਲ। ਔਰ ਇੱਥੇ ਮੈਂ ਦੱਸ ਦੇਣਾ ਚਾਹੁੰਦਾ, ਖਨੌਰੀ ਬਾਰਡਰ ਦੇ ਉੱਤੇ ਚੱਪੇ ਚੱਪੇ ਦੇ ਉੱਤੇ ਕਿਸਾਨਾਂ ਦੇ ਨਾਕੇ ਨੇ, ਪੂਰੀ ਰਾਤ ਪਹਿਰਾ ਚੱਲਦਾ ਆ। ਲਗਭਗ ਸੱਤ ਤੋਂ ਅੱਠ ਗੱਡੀਆਂ ਪੈਟਰੋਲਿੰਗ ਕਰਦੀਆਂ ਸਪੀਕਰਾਂ ਦੇ ਵਿੱਚ ਹੋਕਾ ਦੇ ਕੇ ਵੀ ਵੀਰੋ ਸੌਣਾ ਨਹੀਂ ਆ ਕਿਸੇ ਨੇ ਵੀ, ਆਪਾਂ ਆਪਣੇ ਅੰਦੋਲਨ ਦੀ ਰਾਖੀ ਕਰਨੀ ਆ, ਡੱਲੇਵਾਲ ਸਾਹਿਬ ਦੀ ਰਾਖੀ ਕਰਨੀ ਆ। ਜਿਸ ਦਿਨ ਦਾ ਐਲਾਨ ਕਰ ਦਿੱਤਾ ਗਿਆ ਵਾ ਡੱਲੇਵਾਲ ਸਾਹਿਬ ਵੱਲੋਂ ਕਿ ਮੈਂ ਭੁੱਖ ਹੜਤਾਲ ਰੱਖ ਕੇ ਮਰਨ ਵਰਤ ਤੇ ਬੈਠਣਾ ਵਾ, ਅੰਦੋਲਨ ਤੁਹਾਡਾ ਸਿਖਰਾਂ ਦੇ ਉੱਤੇ ਚੱਲ ਗਿਆ। ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਸ ਵੇਲੇ ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਜਾ ਰਿਹਾ ਵਾ। ਵੇਖ ਸਕਦੇ ਤੁਸੀਂ ਕਿ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ, ਕਿਤੇ ਸਾਡੇ ਜਿਹੜੇ ਵੀਰ ਨੇ ਨੌਜਵਾਨ, ਆ ਆਲੂ ਜਿਹੜੇ ਨੇ, ਆਲੂਆਂ ਦੇ ਪਰੌਂਠੇ ਵੀ ਜਿਹੜੇ ਆ ਉਹ ਬਣ ਕੇ ਤਿਆਰ ਹੋਣਗੇ। ਸਬਜ਼ੀਆਂ, ਦਾਲਾਂ, ਗਾਜਰਾਂ, ਹਰ ਤਰ੍ਹਾਂ ਦਾ ਲੰਗਰ ਜਿਹੜਾ ਵਾ ਇੱਥੇ ਤਿਆਰ ਹੋ ਕੇ ਤੇ ਸੰਗਤ ਦੇ ਵਿੱਚ ਜਿਹੜਾ ਵਰਤਾਇਆ ਜਾਊਗਾ। ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਖੜੇ ਆ, ਇੱਥੇ ਵੱਡੀ ਪੱਧਰ ਤੇ ਸਾਡੀਆਂ ਮਾਤਾਵਾਂ ਭੈਣਾਂ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੀਆਂ ਔਰ ਇਸ ਤੋਂ ਇਲਾਵਾ ਨਾਲ ਹੀ ਦੋ ਕਿਲੋਮੀਟਰ ਤੇ ਪਿੰਡ ਨੇ ਜਿੱਥੇ ਸਵੇਰ ਤੋਂ ਲੰਗਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਆ ਕੱਲ ਵਾਸਤੇ। ਉਹ ਵੀ ਮਾਤਾਵਾਂ ਭੈਣਾਂ ਨੇ ਵੱਡੀ ਸੇਵਾ ਜਿਹੜੀ ਆ ਉਹ ਲਈ ਆ। ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀਰੋ ਕਿ ਪਹਿਲੀ ਵਾਰ ਹੋਇਆ ਕਿ ਫੌਜਾਂ ਤੇ ਲੜਦੀਆਂ ਨੇ, ਪਰ ਜਰਨੈਲ ਜਿਹੜਾ ਵਾ ਉਹ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਤੁਹਾਡੇ ਪੰਜਾਬ ਨੂੰ ਬਚਾਉਣ ਵਾਸਤੇ ਮਰਨ ਵਰਤ ਦੇ ਉੱਤੇ ਬੈਠਾ ਵਾ। ਸੋ ਕੱਲ ਨੂੰ ਚਾਰ ਤਰੀਕ ਨੂੰ ਸਾਰੇ ਹੀ ਪਿੰਡਾਂ ਨੂੰ, ਸਾਰੇ ਜ਼ਿਲ੍ਹਿਆਂ ਨੂੰ ਬੇਨਤੀ ਆ ਕਿ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਇੱਥੇ ਲਗਭਗ ਮੈਂ ਦੱਸ ਦੇਣਾ ਚਾਹੁੰਦਾ ਵਾਂ ਵੀ ਕੱਲ ਚਾਰ ਤਰੀਕ ਨੂੰ ਕੋਈ ਢਾਈ ਤੋਂ ਤਿੰਨ ਲੱਖ ਦਾ ਜਿਹੜਾ ਇਕੱਠ ਆ ਪੰਜਾਬ ਦੇ ਲੋਕਾਂ ਦਾ, ਉਹ ਵਿਖਾਈ ਦਊਗਾ।
ਭੇਜ ਦੇਣੀਆਂ
ਸਰਕਾਰ ਪੂਰੀ ਘਬਰਾਈ ਹੋਈ ਆ ਤੁਹਾਡੇ ਇਸ ਏਕੇ ਤੋਂ, ਤੁਹਾਡੀ ਤਾਕਤ ਤੋਂ। ਕੱਲ ਦੱਸ ਦਿਓ ਸਰਕਾਰ ਨੂੰ ਕਿ ਪੰਜਾਬ ਦੇ ਲੋਕ ਜਿਹੜੇ ਆ ਇਹ ਸੁੱਤੇ ਨਹੀਂ ਆ। ਜਿਹੜਾ ਸਰਕਾਰਾਂ ਕਹਿੰਦੀਆਂ ਸੀ ਪਿਛਲੇ ਦਿਨੀ ਕਿ ਕਿਸਾਨ ਅੱਕ ਥੱਕ ਗਏ ਆ, ਇਹਨਾਂ ਨੇ ਆਪੇ ਘਰਾਂ ਨੂੰ ਵਾਪਸ ਚੱਲ ਜਾਣਾ ਵਾ, ਪਰ ਇਹ ਵੱਧ ਚੜ ਕੇ ਦਸ ਨਹੀਂ, ਵੀਹ ਨਹੀਂ, ਇਹ ਪੰਜਾਹ ਗੁਣਾ ਵੱਧ ਪਿੰਡਾਂ ਦੇ ਵਿੱਚੋਂ ਨਿਕਲ ਕੇ ਆ ਰਹੇ ਆ। ਤੁਸੀਂ ਵੇਖ ਸਕਦੇ ਜੇ ਕਿ ਸਾਡੇ ਕੋਲ ਇੱਥੇ ਨੱਬੇ ਨੱਬੇ ਅੱਸੀ ਅੱਸੀ ਸਾਲ ਦੀਆਂ ਜਿਹੜੀਆਂ ਬਜ਼ੁਰਗ ਮਾਤਾਵਾਂ ਨੇ, ਉਹ ਵੀ ਸੇਵਾ ਨਿਭਾ ਰਹੀਆਂ ਨੇ ਚੜ੍ਹਦੀ ਕਲਾ ਦੇ ਵਿੱਚ। ਅਸੀਂ ਇਹਨਾਂ ਨੂੰ ਮਾਈ ਭਾਗੋ ਦੀਆਂ ਵਾਰਸਾਂ ਦਾ ਦਰਜਾ ਦਿੰਨੇ ਆ। ਸੋ ਜਿਹੜੇ ਨੌਜਵਾਨ, ਜਿਹੜੀਆਂ ਸਾਡੀਆਂ ਭੈਣਾਂ, ਜਿਹੜੇ ਬਜ਼ੁਰਗ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਮੈਂ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਇਹਨਾਂ ਵੱਲ ਵੇਖੋ। ਇਹਨਾਂ ਦੇ ਮਨਾਂ ਦੇ ਵਿੱਚ ਜਜ਼ਬਾ ਵਾ ਆਪਣੇ ਪੰਜਾਬ ਨੂੰ ਬਚਾਉਣ ਦਾ, ਆਪਣੀਆਂ ਨਸਲਾਂ, ਫਸਲਾਂ ਤੇ ਜ਼ਮੀਨਾਂ ਨੂੰ ਬਚਾਉਣ ਦਾ। ਸੋ ਭਰਾਓ, ਤੁਸੀਂ ਵੀ ਜਾਗੋ, ਆਹ ਵੇਲਾ ਵਾ ਸੰਘਰਸ਼ ਕਰਨ ਦਾ। ਜੇ ਹੁਣ ਘਰਾਂ ਦੇ ਵਿੱਚ ਸੁੱਤੇ ਰਹੇ ਤੇ ਪਛਤਾਵੇ ਤੋਂ ਬਿਨਾਂ ਤੁਹਾਡੇ ਪੱਲੇ ਕੁਝ ਨਹੀਂ ਜੇ ਪੈਣਾ। ਜੇ ਪੰਜਾਬ ਨੂੰ ਬਚਾਉਣਾ ਵਾ ਤੇ ਘਰਾਂ ਚੋਂ ਨਿਕਲ ਕੇ ਇਹਨਾਂ ਬਾਰਡਰਾਂ ਦੇ ਉੱਤੇ, ਭਾਵੇਂ ਖਨੌਰੀ ਆ ਤੇ ਭਾਵੇਂ ਸ਼ੰਭੂ ਆ, ਇਹਨਾਂ ਦੇ ਵਿੱਚ ਸੰਘਰਸ਼ ਕਰਨਾ ਪਊਗਾ ਬਾਰਡਰਾਂ ਦੇ ਉੱਤੇ ਆ ਕੇ, ਨਹੀਂ ਤੇ ਸਰਕਾਰ ਪੂਰੀ ਤਰ੍ਹਾਂ ਪੰਜਾਬ ਤੇ ਸੁਹਾਗਾ ਫੇਰਨ ਨੂੰ ਤਿਆਰ ਆ। ਇਹਦੇ ਵਿੱਚ ਦੁਕਾਨਦਾਰ ਵੀ ਨਹੀਂ ਬਚਣੇ। ਕਾਰਪੋਰੇਟ ਘਰਾਣੇ ਵੱਡੇ ਵੱਡੇ ਮਾਲ ਤਿਆਰ ਕਰ ਰਹੇ ਆ, ਛੋਟਾ ਦੁਕਾਨਦਾਰ ਬਿਲਕੁਲ ਤਬਾਹ ਹੋ ਜਾਣਾ ਵਾ। ਅਸੀਂ ਤੇ ਅੰਦੋਲਨ ਜਿਹੜਾ ਵਾ ਉਹ ਕਰ ਰਹੇ ਆ, ਅਸੀਂ ਦਰੀਆਂ ਤੇ ਬਹਿਣਾ ਸਿੱਖ ਲਿਆ ਵਾ। ਤੁਹਾਡੇ ਕੋਲ ਦੁਕਾਨਦਾਰ ਵੀਰੋ ਦਰੀਆਂ ਦੇ ਉੱਤੇ ਨਹੀਂ ਜੇ ਬੈਠਾ ਜਾਣਾ। ਜੇ ਲੇਟ ਹੋ ਗਏ ਤੇ ਅੱਜ ਮੌਕਾ ਜੇ, ਅੱਜ ਆਣ ਕੇ ਇਸ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਪੂਰਾ ਤੇ ਪੂਰਾ ਸਾਥ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਤੁਰਿਆ ਸਿੰਘ ਰਾਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਿਹੜੀ ਡਿਊਟੀ ਲਾਈ ਗਈ ਹੈ ਜ਼ਿਲ੍ਹਾ ਅੰਮ੍ਰਿਤਸਰ ਦੀ, ਤੇ ਜਿਹੜਾ ਲੰਗਰ ਸਵੇਰੇ ਤਿਆਰ ਕੀਤਾ ਜਾਣਾ ਆ, ਸਾਡੀਆਂ ਮਾਵਾਂ ਭੈਣਾਂ ਆ, ਬੀਜੀ ਵੇਖੋ ਇੰਨੀ ਸਰਦੀ ਆ, ਸਾਢੇ ਨੌ ਵੱਜ ਚੁੱਕੇ ਨੇ, ਲਗਾਤਾਰ ਸਾਰੀ ਰਾਤ ਇਹ ਪ੍ਰਸ਼ਾਦਾ ਪੱਕਣਾ।
ਇੱਕ ਆ ਲੋਹਾਂ ਬਣਾਏ ਤਾਈਆਂ ਜਾ ਰਹੀਆਂ, ਪੰਜ ਲੋਹਾਂ ਇੱਥੇ ਵੱਡੀਆਂ ਗੁਰੂ ਘਰਾਂ ਤੋਂ ਲਿਆ ਕੇ, ਵੱਡੀਆਂ ਲੋਹਾਂ ਤੁਸੀਂ ਵੇਖ ਸਕਦੇ ਤੇ ਪੰਜ ਹੀ ਲੋਹਾਂ ਗੁਰੂ ਘਰ ਲੱਗ ਗਏ ਆ। ਉੱਥੇ ਪ੍ਰਸ਼ਾਦਾ ਪੱਕ ਰਿਹਾ, ਉੱਥੇ ਸਵੇਰ ਦਾ ਹੀ ਪੱਕ ਰਿਹਾ, ਇੱਥੇ ਸਾਰੀ ਰਾਤ ਪ੍ਰਸ਼ਾਦਾ ਪੱਕਣਾ, ਸਾਰਾ ਦਿਨ ਕੱਲ। ਤੇ ਫੇਰ ਪ੍ਰਬੰਧ ਜਿਹੜੇ ਇਹ ਤੀਹ ਹਜ਼ਾਰ ਬੰਦੇ ਦਾ ਪ੍ਰਬੰਧ ਹੋਣਾ ਭਰਾਵੋ। ਇਦਾਂ ਦੇ ਲੰਗਰ ਬਹੁਤ ਲੰਗਰ ਲੱਗਣੇ ਨੇ, ਇਹ ਕੋਈ ਇੱਕ ਲੰਗਰ ਨਹੀਂ ਆ, ਬਹੁਤ ਲੰਗਰ ਲੱਗਣੇ ਨੇ। ਵੱਡੀ ਗਿਣਤੀ 'ਚ ਦੋ ਤੋਂ ਢਾਈ ਲੱਖ ਸੰਗਤ ਇੱਥੇ ਪਹੁੰਚ ਰਹੀ ਆ। ਸਾਡੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਆਪ ਮੁਹਾਰੇ ਲੋਕ ਜਿਹੜੇ ਬੱਸਾਂ ਕਰ ਰਹੇ ਨੇ ਭਰਾ, ਉਹਨਾਂ ਨੇ ਆ ਲੜਾਈ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ। ਬਿਲਕੁਲ ਸਰਦਾਰ ਜਗਜੀਤ ਸਿੰਘ ਦੀ ਲੜਾਈ ਸਹੀ ਆ ਤੇ ਲੋਕਾਂ ਮਿਥ ਲਿਆ, ਪਰਿਵਾਰਾਂ ਸਮੇਤ ਸਵੇਰੇ ਪਹੁੰਚ ਰਹੇ ਨੇ ਲੋਕ ਵੱਡੀ ਗਿਣਤੀ ਦੇ ਵਿੱਚ। ਪਾਤੜਾਂ ਤੋਂ ਪਰੇ ਜਿਹੜਾ ਟ੍ਰੈਫਿਕ ਭਰਾਓ ਜਾਮ ਹੋ ਜੂਗੀ। ਲੋਕਾਂ ਨੇ ਇਹ ਮਿਥ ਲਿਆ ਵੀ ਇਹ ਲੜਨ ਵਾਲੇ ਲੋਕਾਂ ਦੀ ਗੱਲ ਸਹੀ ਆ, ਲਾਈਨ ਸਹੀ ਆ, ਲੜਾਈ ਸਹੀ ਆ। ਤੇ ਖਨੌਰੀ ਬਾਰਡਰ ਪਹੁੰਚੋ। ਆਪ ਮੁਹਾਰੇ ਦਸ ਦਸ ਦੋ ਦੋ ਸੌ ਪੰਜ ਪੰਜ ਸੌ ਰੁਪਿਆ ਆਪਣੀਆਂ ਜੇਬਾਂ ਚੋਂ ਖਰਚ ਕੇ ਬੱਸਾਂ ਨੂੰ ਕਿਰਾਏ ਦੇ ਰਹੇ ਨੇ ਤੇ ਕਈ ਟਰਾਂਸਫਾਰਮਰ ਵੀਰਾਂ ਨੇ ਬੱਸਾਂ ਫ੍ਰੀ ਕਰ ਦਿੱਤੀਆਂ ਗਈਆਂ ਨੇ। ਬਹੁਤ ਜਿੱਦਾਂ ਬੰਦ ਦਾ ਸੱਦਾ ਸੀ, ਸਾਰਾ ਭਾਰਤ ਸਾਰਾ ਸੌਰੀ ਸਾਰਾ ਪੰਜਾਬ ਬੰਦ ਹੋਇਆ ਸੀ ਇੱਕ ਆਵਾਜ਼ ਤੇ, ਇਦਾਂ ਹੀ ਸਾਰਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਕੱਲ ਅਪੀਲ ਤੇ ਸਾਰਾ ਪੰਜਾਬ ਇੱਧਰ ਨੂੰ, ਕੱਲਾ ਪੰਜਾਬ ਨਹੀਂ, ਹਰਿਆਣਾ, ਯੂਪੀ, ਕਰਨਾਟਕਾ ਹੋਰ ਕਿਸਾਨ ਆ ਰਹੇ ਨੇ। ਇੱਕ ਬੇਨਤੀ ਵੀ ਇਹ ਛੋਟ ਇਹ ਲੰਗਰ ਆ, ਇਹ ਛੋਟੇ ਪੈ ਜਾਣਗੇ, ਹੋਰ ਵੀ ਸਾਥੀ ਉਪਰਾਲੇ ਕਰਨ ਲੰਗਰਾਂ ਦੇ, ਜਿਹੜੇ ਆਉਣ ਵਾਲੇ ਦਿਨਾਂ ਉਹ ਸੰਗਤ ਨੂੰ ਛਕਾਏ ਜਾਣ ਭਰਾਓ ਲੰਗਰ। ਆਓ ਪ੍ਰਬੰਧਾਂ ਦਾ ਵਿਖਾਉਂਦੇ ਆ ਤੁਹਾਨੂੰ ਥੋੜਾ ਜਿਹਾ ਜਾਇਜ਼ਾ ਵੀ ਕਿੰਨੀ ਵੱਡੀ ਪੱਧਰ ਤੇ ਇੱਥੇ ਤਿਆਰ ਹੋਏ। ਇਦਾਂ ਦੇ ਬਹੁਤ ਲੰਗਰ ਲੱਗਣੇ ਆ। ਆਹ ਭਰਾਓ ਵੇਖੋ, ਆਹ ਗਾਜਰ ਪੰਜੀ ਕੁਇੰਟਲ ਗਾਜਰ ਇੱਕੋ ਜੇ ਤੋਂ ਚੀਰੀ ਗਈ ਹੈ, ਕੋਈ ਚੀਰਨ ਵਾਲੀ ਆ ਲਗਾਤਾਰ। ਆ ਵੇਖੋ ਆਲੂ, ਆ ਜਿਹੜੇ ਸੇਵਾਦਾਰ ਆ ਲਗਾਤਾਰ ਚੀਰੀ ਹੋਈ ਆ। ਮੈਂ ਕਹੂੰਗਾ ਵੀ ਵਿਖਾਓ ਆ ਚੀਰੀ ਹੋਈ ਗਾਜਰ ਆ, ਸਾਡੀਆਂ ਭੈਣਾਂ ਚੀਰ ਰਹੀਆਂ ਨੇ ਲਗਾਤਾਰ। ਆਓ ਇੱਕ ਮੈਂ ਹੋਰ ਵਿਖਾਉਣਾ, ਪਤੀਲੇ ਵਿਖਾਉਣਾ। ਆ ਭਰਾਓ ਵੱਡੇ ਪਤੀਲੇ ਗੁਰੂ ਘਰਾਂ ਚੋਂ ਲਿਆਂਦੇ ਗਏ ਨੇ ਵੱਡੇ, ਜਿਹੜੇ ਇਹ ਪੰਜ ਪੰਜ ਕੁਇੰਟਲ ਇੱਕੋ ਵਾਰੀ ਗਾਜਰ ਦੀ ਸਬਜ਼ੀ ਜਾਂ ਦਾਲ ਬਣਾਉਣਗੇ।
ਆ ਤੁਸੀਂ ਦੇਖ ਸਕਦੇ ਹੋ।
ਆਓ ਜਿਹੜੀ ਆਟਾ ਗੁੰਨਣ ਵਾਲੀ ਮਸ਼ੀਨ ਆ, ਸਾਡੇ ਆਗੂਆਂ ਵੱਲੋਂ ਉਹ ਵੀ ਪ੍ਰਬੰਧ ਕੀਤਾ ਗਿਆ ਵੀ ਆਟਾ ਗੁੰਨਣ 'ਚ ਪ੍ਰੋਬਲਮ ਆ ਰਹੀ ਸੀ। ਵੇਖੋ ਆਟਾ ਗੁੰਨਣ ਵਾਲੀ ਮਸ਼ੀਨ ਵੀ ਲਾਈ ਗਈ ਭਰਾਵੋ। ਆਹ ਵੇਖੋ ਆਟੇ ਗੁੱਝ ਰਹੇ ਆ ਜੀ, ਇਹ ਸਵੇਰ ਦੇ ਪ੍ਰਬੰਧ ਹੋ ਰਹੇ ਆ। ਆਹ ਵੇਖੋ ਜੇਸੀਬੀਆਂ ਨਾਲ ਜਿਹੜੀਆਂ ਲੋਹਾਂ ਉਹ ਪਟਾਈਆਂ ਗਈਆਂ ਨੇ। ਇਹ ਸਭ ਲੋਹਾਂ ਹੋਰ ਘੰਟੇ ਤੱਕ ਸਾਰੀਆਂ ਇਹਨਾਂ ਤੇ ਅੱਗ ਬਾਲਣੀ ਚਾਲੂ ਹੋ ਜਾਣੀ ਹੈ। ਵੱਡੀ ਪੱਧਰ ਤੇ ਸੰਗਤ ਪਹੁੰਚ ਰਹੀ ਹੈ ਤੇ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ, ਪਰ ਇਹ ਛੋਟੇ ਪੈਣਗੇ ਪ੍ਰਬੰਧ। ਲੋਕ ਜਿਹੜੇ ਆਪ ਮੁਹਾਰੇ ਪਿੰਡਾਂ 'ਚ ਤੁਰ ਪਏ ਨੇ, ਹੁਣ ਵੱਡੀ ਗਿਣਤੀ 'ਚ ਆ ਰਹੇ ਨੇ ਲੋਕ। ਅੰਮ੍ਰਿਤਸਰ ਤੋਂ ਵੀ ਮਾਵਾਂ ਭੈਣਾਂ ਵੱਡੀ ਗਿਣਤੀ 'ਚ ਨਿਕਲ ਕੇ ਆਈਆਂ ਨੇ। ਇਸ ਤਰ੍ਹਾਂ ਹੀ ਸਾਰਿਆਂ ਨੂੰ ਅਪੀਲ ਆ ਵੀ ਕੋਈ ਵੀ ਕੱਲ ਸਾਥੀ ਘਰੇ ਨਾ ਰਵੇ, ਆਪਦੀ ਹਾਜ਼ਰੀ ਲਵਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।